ਫਰੀਦਕੋਟ ਦੀ ਸੀਟ ਪੂਰਨ ਤੌਰ ਤੇ ਸੁਰਖੀਆਂ ਦੇ ਵਿੱਚ ਛਾਈ ਹੋਈ ਹੈ ਤੇ ਉੱਥੇ ਹੀ ਸਾਰੇ ਅਦਾਕਾਰ ਕਰਮਜੀਤ ਅਨਮੋਲ ਦੇ ਲਈ ਚੋਣ ਪ੍ਰਚਾਰ ਕਰ ਰਹੇ ਨੇ ਤੇ ਹੁਣ ਇਸ ਗੱਲ ਦੇ ਉੱਤੇ ਕਾਫੀ ਜਿਹੜੇ ਕਿ ਲੋਕ ਭੜਕੇ ਹੋਏ ਨਜ਼ਰ ਵੀ ਆ ਰਹੇ ਨੇ। ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਕਿ ਅਦਾਕਾਰ ਨੇ ਉਹਨਾਂ ਨੂੰ ਕਈ ਸਿਆਸੀ ਮੁੱਦਿਆਂ ਦਾ, ਪੰਜਾਬ ਦੇ ਮੁੱਦਿਆਂ ਦਾ ਪਤਾ ਹੀ ਨਹੀਂ। ਤੇ ਜਿਸ ਤੋਂ ਬਾਅਦ ਹੁਣ ਭਾਨਾ ਸਿੱਧੂ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਤੇ ਕੁਝ ਤਿੱਖੇ ਨਿਸ਼ਾਨੇ ਜਿਹੜੇ ਕਿ ਕਰਮਜੀਤ ਅਨਮੋਲ ਨੂੰ ਲੈ ਕੇ ਸਾਧੇ ਗਏ ਨੇ। ਤੇ ਉਹਨਾਂ ਨੇ ਕਿਹਾ ਹੈ ਕਿ ਜਦੋਂ ਪੰਜਾਬ ਦੇ ਮੁੱਦਿਆਂ ਤੇ ਗੱਲ ਆ ਜਾਂਦੀ ਹੈ ਤਾਂ ਉਹ ਅਦਾਕਾਰ ਉਦੋਂ ਕਿਉਂ ਨਹੀਂ ਖੜਦੇ? ਤੇ ਦੂਜੇ ਪਾਸੇ ਹੁਣ ਕਈ ਜਿਹੜੇ ਕਿ ਕਰਮਜੀਤ ਅਨਮੋਲ ਨੂੰ ਲੈ ਕੇ ਅੱਜ ਚੋਣ ਪ੍ਰਚਾਰ ਕਰ ਰਹੇ ਨੇ ਤੇ ਜਿਸ ਦੇ ਦੌਰਾਨ ਭਾਨਾ ਸਿੱਧੂ ਕਈ ਅਦਾਕਾਰਾਂ ਦੇ ਉੱਤੇ ਗਰਮ ਹੁੰਦਾ ਹੋਇਆ ਦਿਖਾਈ ਦੇ ਰਿਹਾ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਭਾਨਾ ਸਿੱਧੂ ਦਾ ਹੋਰ ਅਦਾਕਾਰਾਂ ਨੂੰ ਲੈ ਕੇ ਕੀ ਕਹਿਣਾ ਹੈ।
ਸਮੂਹ ਪੰਜਾਬ ਵਾਸੀਆਂ ਨੂੰ ਖਾਸ ਕਰਕੇ ਜਿਹੜੀ ਇਹ ਮੇਰੀ ਬੇਨਤੀ ਅੱਜ ਹੈਗੀ ਆ ਫਰੀਦਕੋਟ ਦੇ ਨਿਵਾਸੀਆਂ ਨੂੰ, ਉਹਨਾਂ ਨੂੰ ਮੈਂ ਬੇਨਤੀ ਕਰਨੀ ਹੈ ਕਿ ਫਰੀਦਕੋਟ ਤੋਂ ਜੋ ਕਿ ਭਾਈ ਸਰਬਜੀਤ ਸਿੰਘ ਚੋਣ ਲੜ ਰਹੇ ਨੇ, ਜਿਨ੍ਹਾਂ ਦੇ ਪਰਿਵਾਰ ਦੀ ਪੰਜਾਬ ਨੂੰ ਬਹੁਤ ਵੱਡੀ ਦੇਣ ਹੈ, ਕੌਮ ਨੂੰ ਬਹੁਤ ਵੱਡੀ ਦੇਣ ਹੈ, ਸਿਰ ਤੇ ਡਿੱਗੀ ਹੋਈ ਪੰਜਾਬ ਦੀ ਜਿਹੜੀ ਪੱਗ ਆ ਉਹ ਸਿਰ ਤੇ ਧਰੀ ਹੈ। ਇਸ ਕਰਕੇ ਫਰੀਦਕੋਟ ਵਾਸੀਓ ਵੱਡੀ ਗਿਣਤੀ ਦੇ ਵਿੱਚ ਤੁਸੀਂ ਭਾਈ ਸਰਬਜੀਤ ਸਿੰਘ ਦਾ ਸਾਥ ਦਿਓ ਤੇ ਮੈਂ ਵੀ ਕੁਝ ਕੁ ਦਿਨਾਂ ਦੇ ਵਿੱਚ ਵਿੱਚ ਭਾਈ ਸਰਬਜੀਤ ਦਾ ਪ੍ਰਚਾਰ ਕਰਨ ਲਈ ਪਹੁੰਚ ਰਿਹਾ। ਤੇ ਕੱਟਿਆਂ ਦੇ ਝੁੱਲ ਨਾ ਪਾ ਲਿਓ, ਕੱਟਾ ਤੁਹਾਨੂੰ ਪਤਾ ਹੀ ਆ ਕਿਹਨੂੰ ਕਹਿ ਰਿਹਾ ਮੈਂ, ਵੀ ਕੱਟੇ ਦੇ ਝੁੱਲ ਨਾ ਪਾ ਲਿਓ, ਜੇਕਰ ਕੱਟੇ ਦੇ ਝੁੱਲ ਪਾ ਲਿਆ ਪਛਤਾਓਗੇ ਬਹੁਤ। ਇਸ ਕਰਕੇ ਆ ਜਿੰਨੇ ਵੀ ਤੁਰੇ ਫਿਰਦੇ ਨੇਗੇ ਉੱਥੋਂ ਆ ਮੇਰਾ ਗੁੱਸਾ ਇਹਨਾਂ ਤੇ ਬਹੁਤ ਚੜ੍ਹਦਾ, ਪਰ ਹੁਣ ਕੀ ਕਰਾਂ ਮੈਂ, ਕਦੇ ਕਦੇ ਮੈਨੂੰ ਕੰਟਰੋਲ ਕਰਨਾ ਪੈ ਜਾਂਦਾ। ਇਸ ਕਰਕੇ ਜਿੰਨੇ ਵੀ ਆ ਜਿਹੜੇ ਤੁਰੇ ਫਿਰਦੇ ਨੇਗੇ ਨਚਾਰ ਜੇ, ਇਹਨਾਂ ਦਾ ਵੀ ਬਾਈਕਾਟ ਕਰ ਦਿਓ ਭਰਾਵੋ। ਸਰਬਜੀਤ ਸਿੰਘ ਤੁਹਾਨੂੰ ਇਸ ਤੋਂ ਹੋਰ ਤਾਂ ਹੁਣ ਤੁਹਾਨੂੰ ਕੀ ਦੱਸੀਏ ਕਿ ਦੱਸਣ ਦੀ ਲੋੜ ਹੀ ਨਹੀਂ, ਐਡੀਆਂ ਕੁਰਬਾਨੀ ਉਹਨਾਂ ਦੇ ਪਿਤਾ ਨੇ ਕੀਤੀ ਹੋਈ ਹੈ। ਫਰੀਦਕੋਟ ਨਿਵਾਸੀਓ ਵੱਡੀ ਗਿਣਤੀ ਦੇ ਵਿੱਚ ਜਿੰਨੀਆਂ ਵੀ ਤੁਹਾਡੀਆਂ ਰਿਸ਼ਤੇਦਾਰੀਆਂ ਨੇਗੀਆਂ, ਜਿੰਨੇ ਵੀ ਤੁਹਾਡੇ ਸਕੇ ਸੰਬੰਧੀ ਨੇ, ਧੜਕੇ ਮੰਜੀ ਠੋਕਣੀ ਹੈ, ਕੱਟੇ ਦੇ ਝੁੱਲ ਨਾ ਪਾਉਣਾ। ਕੱਟੇ ਬਾਰੇ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ, ਜੇਕਰ ਕੱਟੇ ਦੇ ਝੁੱਲ ਪਾ ਲਿਆ ਤਾਂ ਬਹੁਤ ਪਛਤਾਓਗੇ। ਇਸ ਕਰਕੇ ਭਰਾਵੋ ਆਓ ਤਕੜੇ ਹੋ ਕੇ ਆਪਣੇ ਕੌਮੀ ਯੋਧਾ ਦਾ ਸਾਥ ਦਈਏ, ਬਾਈਕਾਟ ਕਰੀਏ ਇਹਨਾਂ ਦਾ, ਜਿਨ੍ਹਾਂ ਨੂੰ ਕੋਈ ਪੰਜਾਬ ਦੇ ਮੁੱਦਿਆਂ ਬਾਰੇ ਨਹੀਂ ਪਤਾ, ਜਿਨ੍ਹਾਂ ਦੀ ਕੋਈ ਪੰਜਾਬ ਨੂੰ ਦੇਣ ਨਹੀਂ ਹੈਗੀ, ਬਸ ਕੱਲਾ ਆਪਣੇ ਫਾਇਦਿਆਂ ਦੇ ਲਈ ਕਿਤੇ ਜਨਾਨੀ ਬਣ ਕੇ ਕਿਤੇ ਕੋਈ ਬਣ ਕੇ ਪੈਸਾ ਹੀ ਕਮਾਇਆ ਇਹਨਾਂ ਨੇ, ਕੋਈ ਪੰਜਾਬ ਦੇ ਮੁੱਦਿਆਂ ਤੇ ਲੜੇ ਨਹੀਂ। ਆਉਣ ਵਾਲੇ ਦਿਨਾਂ ਵਿੱਚ ਮੈਂ ਉਹਨਾਂ ਦਾ ਪ੍ਰਚਾਰ ਕਰਨ ਲਈ ਆ ਰਿਹਾ ਤੇ ਹੁਣ ਤੁਹਾਨੂੰ ਪਤਾ ਕਿ ਮੇਰਾ ਇੱਧਰ ਵੀ ਚੱਲ ਰਿਹਾ ਤੇ ਆਪਣਾ ਪਰਸੋਂ ਨੂੰ ਮੈਂ ਇੱਧਰ ਆਪਣਾ ਭਾਈ ਸਾਹਿਬ ਦੇ ਚੋਣ ਪ੍ਰਚਾਰ ਲਈ ਜਾ ਰਿਹਾ। ਤੇ ਆਓ ਜਿਹੜਾ ਤਕੜੇ ਹੋ ਕੇ ਆਪਾਂ ਸਾਥ ਦਈਏ। ਤੇ ਇੰਨੀਆਂ ਕੁ ਤੁਹਾਡੇ ਅੱਗੇ ਬੇਨਤੀਆਂ ਸੀਗੀਆਂ ਤੇ ਬਾਕੀ ਬੇਨਤੀਆਂ ਕਦੇ ਫੇਰ ਕਰਾਂਗੇ। ਧੰਨਵਾਦ। ਸਮੂਹ ਪੰਜਾਬ ਵਾਸੀਆਂ ਨੂੰ ਖਾਸ ਕਰਕੇ ਜਿਹੜੀ ਇਹ ਮੇਰੀ ਬੇਨਤੀ ਅੱਜ ਹੈਗੀ ਆ ਫਰੀਦਕੋਟ ਦੇ ਨਿਵਾਸੀਆਂ ਨੂੰ, ਉਹਨਾਂ ਨੂੰ ਮੈਂ ਬੇਨਤੀ ਕਰਨੀ ਹੈ ਕਿ ਫਰੀਦਕੋਟ ਤੋਂ ਜੋ ਕਿ ਭਾਈ ਸਰਬਜੀਤ ਸਿੰਘ ਚੋਣ ਲੜ ਰਹੇ ਨੇ, ਜਿਨ੍ਹਾਂ ਦੇ ਪਰਿਵਾਰ ਦੀ ਪੰਜਾਬ ਨੂੰ ਬਹੁਤ ਵੱਡੀ ਦੇਣ ਹੈ, ਕੌਮ ਨੂੰ ਬਹੁਤ ਵੱਡੀ ਦੇਣ ਹੈ, ਸਿਰ ਤੇ ਡਿੱਗੀ ਹੋਈ ਪੰਜਾਬ ਦੀ ਜਿਹੜੀ ਪੱਗ ਆ ਉਹ ਸਿਰ ਤੇ ਧਰੀ ਹੈ। ਇਸ ਕਰਕੇ ਫਰੀਦਕੋਟ ਵਾਸੀਓ, ਵੱਡੀ ਗਿਣਤੀ ਦੇ ਵਿੱਚ ਤੁਸੀਂ ਭਾਈ ਸਰਬਜੀਤ ਸਿੰਘ ਦਾ ਸਾਥ ਦਿਓ ਤੇ ਮੈਂ ਵੀ ਕੁਝ ਕੁ ਦਿਨਾਂ ਦੇ ਵਿੱਚ ਵਿੱਚ ਭਾਈ ਸਰਬਜੀਤ ਦਾ ਪ੍ਰਚਾਰ ਕਰਨ ਲਈ ਪਹੁੰਚ ਰਿਹਾ। ਤੇ ਕੱਟਿਆਂ ਦੇ ਝੁੱਲ ਨਾ ਪਾ ਲਿਓ। ਕੱਟਾ ਤੁਹਾਨੂੰ ਪਤਾ ਹੀ ਆ ਕਿਹਨੂੰ ਕਹਿ ਰਿਹਾ ਮੈਂ, ਵੀ ਕੱਟੇ ਦੇ ਝੁੱਲ ਨਾ ਪਾ ਲਿਓ। ਜੇਕਰ ਕੱਟੇ ਦੇ ਝੁੱਲ ਪਾ ਲਿਆ, ਪਛਤਾਓਗੇ ਬਹੁਤ। ਇਸ ਕਰਕੇ ਆ ਜਿੰਨੇ ਵੀ ਤੁਰੇ ਫਿਰਦੇ ਨੇਗੇ ਉੱਥੋਂ ਆ, ਮੇਰਾ ਗੁੱਸਾ ਇਹਨਾਂ ਤੇ ਬਹੁਤ ਚੜ੍ਹਦਾ, ਪਰ ਹੁਣ ਕੀ ਕਰਾਂ ਮੈਂ, ਕਦੇ ਕਦੇ ਮੈਨੂੰ ਕੰਟਰੋਲ ਕਰਨਾ ਪੈ ਜਾਂਦਾ। ਇਸ ਕਰਕੇ ਜਿੰਨੇ ਵੀ ਆ ਜਿਹੜੇ ਤੁਰੇ ਫਿਰਦੇ ਨੇਗੇ ਨਚਾਰ ਜੇ, ਇਹਨਾਂ ਦਾ ਵੀ ਬਾਈਕਾਟ ਕਰ ਦਿਓ ਭਰਾਵੋ। ਸਰਬਜੀਤ ਸਿੰਘ ਤੁਹਾਨੂੰ ਇਸ ਤੋਂ ਹੋਰ ਤਾਂ ਹੁਣ ਤੁਹਾਨੂੰ ਕੀ ਦੱਸੀਏ ਕਿ ਦੱਸਣ ਦੀ ਲੋੜ ਹੀ ਨਹੀਂ। ਇਸ ਐਡੀਆਂ ਕੁਰਬਾਨੀ ਉਹਨਾਂ ਦੇ ਪਿਤਾ ਨੇ ਕੀਤੀ ਹੋਈ ਹੈ। ਫਰੀਦਕੋਟ ਨਿਵਾਸੀਓ, ਵੱਡੀ ਗਿਣਤੀ ਦੇ ਵਿੱਚ ਜਿੰਨੀਆਂ ਵੀ ਤੁਹਾਡੀਆਂ ਰਿਸ਼ਤੇਦਾਰੀਆਂ ਨੇਗੀਆਂ, ਜਿੰਨੇ ਵੀ ਤੁਹਾਡੇ ਸਕੇ ਸੰਬੰਧੀ ਨੇ, ਧੜਕ ਕੇ ਮੰਜੀ ਠੋਕਣੀ ਹੈ, ਕੱਟੇ ਦੇ ਝੁੱਲ ਨਾ ਪਾਉਣਾ। ਕੱਟੇ ਬਾਰੇ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ, ਜੇਕਰ ਕੱਟੇ ਦੇ ਝੁੱਲ ਪਾ ਲਿਆ ਤਾਂ ਬਹੁਤ ਪਛਤਾਓਗੇ। ਇਸ ਕਰਕੇ ਭਰਾਵੋ, ਆਓ ਤਕੜੇ ਹੋ ਕੇ ਆਪਣੇ ਕੌਮੀ ਯੋਧਾ ਦਾ ਸਾਥ ਦਈਏ, ਬਾਈਕਾਟ ਕਰੀਏ ਇਹਨਾਂ ਦਾ, ਜਿਨ੍ਹਾਂ ਨੂੰ ਕੋਈ ਪੰਜਾਬ ਦੇ ਮੁੱਦਿਆਂ ਬਾਰੇ ਨਹੀਂ ਪਤਾ, ਜਿਨ੍ਹਾਂ ਦੀ ਕੋਈ ਪੰਜਾਬ ਨੂੰ ਦੇਣ ਨਹੀਂ ਹੈਗੀ, ਬਸ ਕੱਲਾ ਆਪਣੇ ਫਾਇਦਿਆਂ ਦੇ ਲਈ ਕਿਤੇ ਜਨਾਨੀ ਬਣ ਕੇ, ਕਿਤੇ ਕੋਈ ਬਣ ਕੇ ਪੈਸਾ ਹੀ ਕਮਾਇਆ ਇਹਨਾਂ ਨੇ, ਕੋਈ ਪੰਜਾਬ ਦੇ ਮੁੱਦਿਆਂ ਤੇ ਲੜੇ ਨਹੀਂ। ਆਉਣ ਵਾਲੇ ਦਿਨਾਂ ਵਿੱਚ ਮੈਂ ਉਹਨਾਂ ਦਾ ਪ੍ਰਚਾਰ ਕਰਨ ਲਈ ਆ ਰਿਹਾ ਤੇ ਹੁਣ ਤੁਹਾਨੂੰ ਪਤਾ ਕਿ ਮੇਰਾ ਇੱਧਰ ਵੀ ਚੱਲ ਰਿਹਾ ਤੇ ਆਪਣਾ ਪਰਸੋਂ ਨੂੰ ਮੈਂ ਇੱਧਰ ਆਪਣਾ ਭਾਈ ਸਾਹਿਬ ਦੇ ਚੋਣ ਪ੍ਰਚਾਰ ਲਈ ਜਾ ਰਿਹਾ। ਤੇ ਆਓ ਜਿਹੜਾ ਤਕੜੇ ਹੋ ਕੇ ਆਪਾਂ ਸਾਥ ਦਈਏ। ਤੇ ਇੰਨੀਆਂ ਕੁ ਤੁਹਾਡੇ ਅੱਗੇ ਬੇਨਤੀਆਂ ਸੀਗੀਆਂ ਤੇ ਬਾਕੀ ਬੇਨਤੀਆਂ ਕਦੇ ਫੇਰ ਕਰਾਂਗੇ। ਧੰਨਵਾਦ।